ਕਾਫੀ ਵੱਡੀ ਅਪਡੇਟ ਹੈਗੀ ਆ ਜਿਹੜੀ ਆਈ ਹੈਗੀ ਆ, ਜਿਹੜੀ ਕਿ New Jersey ਦੇ ਲਾਅ ਮੇਕਰਸ ਨੇ ਮਿਨੀਮਮ ਇੰਸ਼ੋਰੈਂਸ ਜਿਹੜੀ ਆ ਉਹ 1.5 ਮਿਲੀਅਨ ਕਰ ਦਿੱਤੀ ਹੈਗੀ ਆ। ਸੋ New Jersey ਦੇ ਜਿੰਨੇ ਵੀ ਰਜਿਸਟਰਡ ਟਰੱਕ ਓਨਰਸ ਹੈਗੇ ਆ, New Jersey ਦੀਆਂ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਜਾਂ ਜਿਹੜੇ ਉੱਥੇ ਟਰੱਕ ਨਿਕਲਦੇ ਹੈਗੇ ਆ, ਹੁਣ ਉਹਨਾਂ ਦੀ ਜਿਹੜੀ ਇੰਸ਼ੋਰੈਂਸ ਹੈਗੀ ਆ 750,000 ਤੋਂ ਵੱਧ ਕੇ 1.5 ਮਿਲੀਅਨ ਔਰ ਡਬਲ ਕਰ ਦਿੱਤੀ ਹੈਗੀ ਆ। ਔਰ ਇਹ ਜੁਲਾਈ 1 ਨੂੰ ਜਿਹੜਾ ਇਹ ਇਫੈਕਟ ਜਾਣਾ ਹੈਗਾ। ਹੁਣ ਇੱਥੇ ਪ੍ਰੋਬਲਮ ਇਹ ਹੈਗੀ ਆ ਕਿ ਰਜਿਸਟਰਡ ਟਰੱਕ ਦੇ ਬਾਰੇ ਚ ਗੱਲ ਕੀਤੀ ਗਈ ਆ ਔਰ ਇੱਥੇ ਕਲੈਰਿਟੀ ਇਹ ਨਹੀਂ ਹੈਗੀ ਔਰ ਕਾਫੀ ਮਤਲਬ ਕਿ ਜਿਹੜੀ ਆ ਨਿਖੇਧੀ ਹੋ ਰਹੀ ਹੈ ਟਰੱਕਿੰਗ ਇੰਡਸਟਰੀ ਵੱਲੋਂ, ਇਹਦੀ ਕਾਫੀ ਪੁਰਜ਼ੋਰ ਇਹਦੀ ਪੁਸ਼ਬੈਕ ਹੋ ਰਿਹਾ। ਪਰ ਇੱਥੇ ਆਣ ਕੇ ਪ੍ਰੋਬਲਮ ਇਹ ਆ ਰਹੀ ਹੈ ਕਿ ਇਹਨੂੰ ਇਨਫੋਰਸ ਕਿੱਦਾਂ ਕੀਤਾ ਜਾਊਗਾ? ਕੀ ਇਹ ਸਿਰਫ ਜਿਹੜੇ New Jersey ਦੇ ਡੋਮਿਸਾਈਲ ਜਾਂ ਉੱਥੋਂ ਦੇ ਰਹਿਣ ਵਾਲੇ ਜਿਹੜੇ ਟਰੱਕਰ ਹੈਗੇ ਆ ਉਹਨਾਂ ਦੇ ਉੱਤੇ ਹੋਊਗਾ ਜਾਂ ਕਿ ਇਹ ਸਾਰੀ ਟਰੱਕਿੰਗ ਇੰਡਸਟਰੀ ਦੇ? ਕਿਉਂਕਿ ਜਿਹੜਾ IRP ਹੈਗਾ, ਇੰਟਰਨੈਸ਼ਨਲ ਪਲੇਟ ਸਿਸਟਮ ਜਿਹੜਾ ਹੈਗਾ, IRP ਦੇ ਤਹਿਤ ਇੰਟਰਨੈਸ਼ਨਲ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ, ਉਹ ਚ ਸਾਰੇ ਹੀ ਟਰੱਕ ਮੋਸਟਲੀ ਜਿਹੜੇ 48 ਸਟੇਟਸ ਕਰਦੇ ਆ, ਈਸਟ ਕੋਸਟ ਤੇ ਜਾਂਦੇ ਆ, ਉਹ New Jersey ਦੇ ਵਿੱਚ ਰਜਿਸਟਰ ਹੁੰਦੇ ਆ। ਸੋ ਕੀ ਇਹ ਸਾਰਿਆਂ ਦੇ ਉੱਤੇ ਲਾਗੂ ਹੋਏਗਾ? ਕੀ ਉਹਦੇ ਵਿੱਚੋਂ ਕ੍ਰਾਸ ਕਰਨ ਦੇ ਉੱਤੇ ਲਾਗੂ ਹੋਏਗਾ? ਕੀ ਉੱਥੇ ਰਹਿਣ ਵਾਲਿਆਂ ਤੇ ਲਾਗੂ? ਸੋ ਇਹਦੀ ਅਜੇ ਕਲੈਰਿਟੀ ਨਹੀਂ ਹੈਗੀ, ਪਰ ਜੁਲਾਈ 1 ਨੂੰ ਇਹ ਇਫੈਕਟਿਵ ਦੱਸਿਆ ਜਾ ਰਿਹਾ, ਜੁਲਾਈ 1 ਨੂੰ ਇਫੈਕਟਿਵ ਹੋਣਾ ਆ। ਸੋ ਇਹਦੇ ਉੱਤੇ ਕਾਫੀ ਜਿਹੜੀ ਆ ਚਰਚਾ ਇਸ ਵੇਲੇ ਛਿੜੀ ਹੋਈ ਆ ਕਿ ਜਿਸ ਤਰ੍ਹਾਂ California ਦੇ ਵਿੱਚ ਕਾਰਬ ਨੂੰ ਲੈ ਕੇ ਚਰਚਾ ਛਿੜਦੀ ਆ ਕਿ California ਦੇ ਕੋਲ ਹੱਕ ਹੈਗੇ ਆ, ਉਹ ਕਾਰਬ ਦੇ ਰੂਲ ਜਿਹੜੇ ਆ ਉਹ ਆਪਣੇ ਬਣਾ ਰਹੇ ਹੈਗੇ ਆ ਔਰ ਆਪਣੇ ਤੌਰ ਤੇ ਲਾਗੂ ਕਰ ਰਹੇ ਹੈਗੇ ਆ, ਇਸ ਤਰ੍ਹਾਂ ਹੀ ਜਿਹੜਾ New Jersey ਹੈਗਾ ਉਹਨਾਂ ਦੇ ਕੋਲ ਵੀ। ਔਰ ਜਿਹੜੇ ਇੱਕ ਗੱਲ ਦੱਸਦੀ ਕਿ ਜਿਹੜੀਆਂ ਸਟੇਟਸ ਹੈਗੀਆਂ, ਮੇਰੇ ਖਿਆਲ ਹਰਜੋਤ ਭਾਈ ਤੁਸੀਂ ਇਹਦੇ ਉੱਤੇ ਪੂਰੀ ਜਾਣਕਾਰੀ ਦੇ ਸਕਦੇ ਆ ਕਿ ਜਿਹੜੀਆਂ ਸਟੇਟਸ ਹੈਗੀਆਂ ਉਹਨਾਂ ਦੇ ਕੋਲ ਹੱਕ ਹੈਗਾ ਕਿ ਆਪਣੇ ਜਿਹੜੇ ਮੋਟਰਸ ਵਹੀਕਲ ਉਹਨਾਂ ਦੇ ਚੱਲਦੇ ਹੈਗੇ ਉਹਨਾਂ ਦੀ ਮਿਨੀਮਮ ਇੰਸ਼ੋਰੈਂਸ ਤੈਅ ਕਰਨ ਦਾ। ਸੋ ਇਹ ਜਿਹੜੀ ਚੀਜ਼ ਹੈਗੀ ਆ ਇਹ ਅੱਜ ਸਾਹਮਣੇ ਆਈ ਹੈਗੀ ਆ। ਇਹਦੇ ਵਿੱਚ ਜਿਹੜੀ ਇਸ਼ੂ ਹੈਗਾ ਡੈਫੀਨਿਟਲੀ ਇਹੋ ਹੀ ਆ ਕਿ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਕਿੱਦਾਂ ਇਹਨੂੰ ਲਾਗੂ ਕੀਤਾ ਜਾਏਗਾ, ਕਿਹਦੇ ਕਿਹਦੇ ਤੇ ਲਾਗੂ ਹੋਏਗੀ, ਕਿ ਸਾਰੀ ਟਰੱਕਿੰਗ ਇੰਡਸਟਰੀ ਜਿਹੜੀ ਉੱਥੋਂ ਦੀ ਕ੍ਰਾਸ ਕਰਦੀ ਆ ਜਾਂ ਕਿ ਸਿਰਫ New Jersey ਦੇ ਡੋਮਿਸਾਈਲ।
ਜੀ, ਸੋ ਇਹ ਇੱਕ ਕਾਫੀ ਵੱਡਾ ਇਸ਼ੂ ਹੋਊਗਾ। ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਆ, ਜਿਹੜੀ ਹਰ ਸਟੇਟ ਦੇ ਕੋਲ ਡਿਫਰੈਂਟ ਡਿਫਰੈਂਟ ਆਪਣੀ ਅਥਾਰਟੀ ਆ। California ਦੇ ਵਿੱਚ ਵੀ ਜੇ ਕਾਰਾਂ ਦੀ ਗੱਲ ਕਰਦੇ ਜਾਈਏ, ਉਹਨਾਂ ਨੇ ਮਿਨੀਮਮ ਇੰਸ਼ੋਰੈਂਸ ਜਿਹੜੀ ਹੁਣ ਇਨਕਰੀਜ਼ ਕਰ ਦਿੱਤੀ ਆ 15 30,000 ਤੋਂ 30 ਟੂ 60,000। ਸੋ ਹਰ ਸਟੇਟ ਦੇ ਕੋਲ ਅਲੱਗ-ਅਲੱਗ ਜਿਹੜਾ ਪਾਵਰ ਹੈਗੀ ਆ, ਕਿੰਨੀ ਉਹਨਾਂ ਨੇ ਲਿਮਿਟ ਰੱਖਣੀ ਆ। ਹਾਂ, ਇਹ ਜ਼ਰੂਰ ਇਸ਼ੂ ਹੋਊਗਾ ਵੀ ਜੇ ਬਾਹਰਲੀ ਸਟੇਟ ਤੋਂ ਉਹ ਜਾਂਦੇ ਆ ਤੇ ਫਿਰ ਕਿਸ ਤਰ੍ਹਾਂ ਉਹ ਜਿਹੜੀ ਕਵਰੇਜ ਹੋਊਗੀ, ਜਾਂ ਉਹਨਾਂ ਨੂੰ ਐਂਡੋਰਸਮੈਂਟ ਕਰਨੀ ਪਊਗੀ ਉਸ ਸਟੇਟ ਲਈ ਵੀ ਜੇ ਉੱਥੇ ਜਾਂਦੇ ਤੇ ਉਹਦਾ ਐਕਸਟਰਾ ਪ੍ਰੀਮੀਅਮ ਚਾਰਜ ਹੋਊਗਾ। ਪਰ ਇੰਨਾ ਗੱਲ ਜ਼ਰੂਰ ਆ ਵੀ ਜੇ ਇੱਕ ਸਟੇਟ ਨੇ ਕਰਤਾ ਤੇ ਬਾਕੀ ਸਟੇਟਾਂ ਵੀ ਜ਼ਰੂਰ ਫੋਲੋ ਕਰੂਗੇ।
ਯਾ, ਇਹ I think federal level ਤੇ ਵੀ ਇਦਾਂ ਦਾ ਇੱਕ ਕਾਨੂੰਨ ਜਾਂ ਰੂਲ ਚੇਂਜ ਕਰਨ ਦੀ ਚਰਚਾ ਜਿਹੜੀ ਉਹ ਲੰਮੇ ਸਮੇਂ ਤੋਂ, ਰਮਨ ਜੀ, ਹਰਜੋਤ ਜੀ, ਜਿਹੜੀ ਉਹ ਚੱਲ ਰਹੀ ਆ ਵੀ ਜਿਹੜੀ ਲਾਇਬਿਲਿਟੀ ਇੰਸ਼ੋਰੈਂਸ ਆ ਮਲਟੀ ਮਿਲੀਅਨ ਡਾਲਰ ਦੇ ਵਿੱਚ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਆਪਾਂ ਦੇਖਦੇ ਆ ਵੀ ਜਦੋਂ ਫਿਰ ਇਦਾਂ ਦੇ ਕੋਈ ਵੀ ਐਕਸੀਡੈਂਟ ਵਗੈਰਾ ਕੋਈ ਹੋਇਆ ਹੁੰਦਾ ਤੇ ਫਿਰ hundreds of millions of dollar ਦੇ ਜਿਹੜੇ ਉਸ ਦੇ ਵਿੱਚ ਲਾਸੂਟ ਆ, ਉਹ ਸੈਟਲਸ ਜਿਹੜੇ ਉਸ ਦੇ ਵਿੱਚ ਕੀਤੇ ਜਾਂਦੇ ਆ ਜਾਂ ਅਵਾਰਡ ਜਿਹੜੇ ਉਹ ਕੀਤੇ ਜਾਂਦੇ ਆ, ਤੇ ਇੰਸ਼ੋਰੈਂਸ ਵਾਲੇ ਵੀ ਕਹਿੰਦੇ ਵੀ ਭਾਈ ਸਾਡੇ ਪੱਲੇ ਵੀ ਜਿਹੜਾ ਇੰਨਾ ਕੁਛ ਫਿਰ ਰਹਿੰਦਾ ਨਹੀਂ, ਕੰਮ ਔਖਾ ਜਿਹੜਾ ਉਹ ਹੋ ਜਾਂਦਾ ਜੀ।
ਪਰ ਰਾਜਕਰਨ, ਜਿਹੜੀ ਇੱਕ ਸਟੈਟਸ ਜਿਹੜੇ ਹੈਗੇ ਆ ਉਹਦੇ ਤੌਰ ਤੇ 1% ਜਿਹੜੇ ਲਾਸੂਟ ਹੈਗੇ ਆ ਉਹ ਓਵਰ 1 ਮਿਲੀਅਨ ਸੈਟਲ ਹੁੰਦੇ ਆ।
ਹੂੰ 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 ਹੂੰ
99% ਲਾਸੂਟ ਜਿਹੜੇ ਆ ਉਹ ਲੈਸ ਦੈਨ 1 ਮਿਲੀਅਨ ਸੈਟਲ ਹੁੰਦੇ ਆ। ਸੋ I don't know ਉਸ 1% ਦੇ ਲਈ 99% ਨੂੰ ਪੈਨਲਾਈਜ਼ ਕਰਨਾ ਕਿੱਥੋਂ ਤੱਕ ਜਾਇਜ਼ ਹੈਗਾ। ਔਰ ਇਹਦੇ ਨਾਲ ਦੇ ਨਾਲ ਹੀ ਇੱਕ ਦੂਜੀ ਜਿਹੜੀ ਆ ਨਿਊਜ਼ ਆਪਾਂ ਉਹ ਵੀ ਸਾਂਝੀ ਕਰ ਦਈਏ ਕਿ ਬ੍ਰੋਕਰ ਦੀ ਫਾਈਨੈਂਸ਼ੀਅਲ ਜਿਹੜੀ ਸੀਗੀ ਆਪਣੀ ਉਹਨਾਂ ਦੀ ਇੱਕ ਰੂਲ ਆ ਰਿਹਾ ਸੀਗਾ ਜਿਸ 'ਚ ਕਿ ਫਾਈਨੈਂਸ਼ੀਅਲ ਲਾਇਬਿਲਿਟੀ ਦੱਸੀ ਜਾਂਦੀ ਸੀਗੀ। ਉਹ ਫਾਈਨੈਂਸ਼ੀਅਲ ਲਾਇਬਿਲਿਟੀ ਜਿਹੜੀ ਕਿ ਇਮੀਡੀਏਟ ਸਸਪੈਂਸ਼ਨ ਸੀਗੀ ਬ੍ਰੋਕਰ ਦੀ ਫਰੇਟ ਅਥਾਰਟੀ ਦੀ, ਸ਼ੋਰਿਟੀ ਟਰਸਟ ਰਿਸਪੌਂਸਿਬਿਲਿਟੀਜ਼ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਜਨਵਰੀ 2026 ਤੱਕ ਜਿਹੜੀਆਂ ਆ ਉਹ ਪੋਸਟਪੋਨ ਕਰ ਦਿੱਤੀਆਂ ਗਈਆਂ। ਇਹਦਾ ਕਾਫੀ ਵਿਰੋਧ ਵੀ ਹੋ ਰਿਹਾ ਹੈਗਾ। ਜਨਵਰੀ 16 2025 ਨੂੰ ਇਹ ਲਾਗੂ ਹੋਣੀਆਂ ਸੀਗੀਆਂ, ਜਿਹਦੇ ਵਿੱਚ ਕਿ ਬ੍ਰੋਕਰ ਦੀ ਜਿਹੜੀ ਆ ਫਾਈਨੈਂਸ਼ੀਅਲ ਲਾਇਬਿਲਿਟੀ ਆ ਉਹਦੇ ਉੱਤੇ ਸੀਗਾ, ਪਰ ਜਿਹੜੀ ਬ੍ਰੋਕਰ ਦੀ ਤੇ ਫਰੇਟ ਫਾਰਵਰਡ ਦੀ ਫਾਈਨੈਂਸ਼ੀਅਲ ਲਾਇਬਿਲਿਟੀ ਰੂਲ ਹੈਗਾ ਉਹ ਜਨਵਰੀ 2026 ਤੱਕ ਪੋਸਟਪੋਨ ਕਰ ਦਿੱਤਾ ਗਿਆ।
ਜੀ। ਸੋ ਸਰੋਤਿਓ, ਤੁਹਾਡਾ ਵੀ ਜੇ ਕੋਈ ਟਰੱਕਿੰਗ ਦੇ ਨਾਲ ਰਿਲੇਟਡ ਕੁਐਸਚਨ ਹੈਗਾ, ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈਗਾ 408 272 5200, 408 272 5200। ਇਸ ਟਾਈਮ ਲਾਈਵ ਪ੍ਰੋਗਰਾਮ ਚੱਲ ਰਿਹਾ ਟਰੱਕਿੰਗ ਦੇ ਨਾਲ ਰਿਲੇਟਡ ਤੇ ਤੁਸੀਂ ਕਾਲ ਕਰ ਸਕਦੇ ਹੋ। ਪਿਛਲੇ ਸਾਲ 'ਚ ਬਹੁਤ ਕੁਝ ਟਰੱਕਿੰਗ ਦੇ ਵਿੱਚ ਵਾਪਰਿਆ। ਇੱਕ ਗੱਲ ਜ਼ਰੂਰ ਥੋੜੀ ਜਿਹੀ ਗੁੱਡ ਦਿਸ ਰਹੀ ਆ ਵੀ ਜਿਹੜਾ ਟਰੱਕਿੰਗ ਦਾ ਜਿਹੜਾ ਫਰੇਟ ਦਾ ਰਿਸੈਸ਼ਨ ਹੈਗਾ ਆ, ਉਹ ਕਈ ਤਾਂ ਅਨਾਉਂਸ ਕਰ ਚੁੱਕੇ ਵੀ ਖਤਮ ਹੋ ਗਿਆ, ਕਈ ਕਹਿੰਦੇ ਆ ਵੀ ਖਤਮ ਹੋਣ ਜਾ ਰਿਹਾ ਹੈਗਾ।
ਸੋ ਰਮਨ ਜੀ, ਕੀ ਨਜ਼ਰ ਆ ਰਿਹਾ ਆ?
ਬਿਲਕੁਲ ਜੀ, ਖਤਮ ਹੋਣ ਹੀ ਜਾ ਰਿਹਾ, ਲੱਗਦਾ ਕਿ ਖਤਮ ਹੋਣ ਦੇ ਲਾਗੇ ਛਾਗੇ ਹੋ ਸਕਦਾ ਹੈ। ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਹੈਗੀ ਹੈ ਜਿਹੜੀ ਇੰਟਰਸਟਿੰਗ ਹੈਗੀ ਹੈ ਕਿ ਫਿਊਲ ਦੀਆਂ ਪ੍ਰਾਈਸਸ ਜਿਹੜੀਆਂ ਆ ਉਹ ਬਹੁਤ ਥੱਲੇ ਆ ਰਹੀਆਂ ਹੈਗੀਆਂ। ਫਿਊਲ ਦੀਆਂ ਪ੍ਰਾਈਸਸ ਕਾਫੀ ਥੱਲੇ ਹੈਗੀਆਂ ਔਰ ਮੇਰੇ ਖਿਆਲ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਬਹੁਤ ਗੁੱਡ ਨਿਊਜ਼ ਹੈਗੀ ਆ।
ਫਿਊਲ ਦੀਆਂ ਪ੍ਰਾਈਸਸ ਜਿਹੜੀਆਂ ਇਸ ਵੇਲੇ ਕਾਫੀ ਜਿਹੜੀਆਂ ਆ ਉਹ ਡਾਊਨ ਹੈਗੀਆਂ। ਸੋ ਸਮਵੇਅਰ ਕਿਤੇ ਨਾ ਕਿਤੇ ਗੁੱਡ ਨਿਊਜ਼ ਵੀ ਹੈਗੀ ਹੈ ਜੀ।
ਜੀ, ਤੇ ਓਵਰਆਲ ਰੇਟਸ ਨੂੰ ਲੈ ਕੇ ਕੀ ਆਊਟਲੁੱਕ ਲੱਗ ਰਿਹਾ 2025 ਦੇ ਵਿੱਚ ਟਰੱਕਿੰਗ ਨੂੰ ਜਿਹੜਾ ਉਹ ਲੈ ਕੇ, ਰਮਨ ਜੀ, ਕੀ ਕੀ ਸਿਚੁਏਸ਼ਨ ਆ, ਕਿੱਦਾਂ ਲੱਗ ਰਿਹਾ?
ਮੋਸਟਲੀ ਤਾਂ ਪੋਜ਼ਿਟਿਵ ਲੱਗ ਰਿਹਾ ਰਾਜ, ਅਜੇ ਤੱਕ ਤਾਂ ਇਹੋ ਹੀ ਕਹਿ ਰਹੇ ਆ, ਸਾਰੇ ਪੋਜ਼ਿਟਿਵ ਹੀ ਕਹਿ ਰਹੇ ਹੈਗੇ ਆ, ਕਿਉਂਕਿ ਐਡਮਿਨਿਸਟ੍ਰੇਸ਼ਨ ਚੇਂਜ ਹੋਣ ਦੇ ਨਾਲ ਕਈ ਚੀਜ਼ਾਂ ਜਿਹੜੀਆਂ ਚੇਂਜ ਹੋਣੀਆਂ ਹੈਗੀਆਂ, ਜਿਹੜੇ ਮੇਰੇ ਖਿਆਲ ਸ਼ਾਇਦ ਓਵਰਆਲ ਇਕਨੋਮੀ ਦੇ ਉੱਤੇ ਆਪਾਂ ਗੱਲ ਨਹੀਂ ਕਰ ਸਕਦੇ ਕਿ ਕਿੱਦਾਂ ਚੇਂਜ ਹੋਊਗੀ ਨਵੀਂ ਐਡਮਿਨਿਸਟ੍ਰੇਸ਼ਨ ਆਉਣ ਦੇ ਨਾਲ, ਪਰ ਕਈ ਰੂਲਸ ਐਂਡ ਰੈਗੂਲੇਸ਼ਨ ਜਿਹੜੇ ਆ ਉਹ ਰਿਲੈਕਸ ਕੀਤੇ ਜਾ ਸਕਦੇ ਆ, ਕਈ ਰੂਲ ਐਂਡ ਰੈਗੂਲੇਸ਼ਨ ਜਿਹੜੇ ਉਹ ਬੰਦ ਕੀਤੇ ਜਾ ਸਕਦੇ ਆ, ਹੋਲਡ ਤੇ ਪਾਏ ਜਾ ਸਕਦੇ ਆ। ਸੋ ਉਹਨਾਂ ਕਰਕੇ ਜਿਹੜਾ ਆ ਕਾਫੀ ਜਿਹੜਾ ਆ ਇਹ ਚੀਜ਼ ਜਿਹੜੀ ਇਹ ਖਤਮ ਹੋ ਸਕਦੀ ਆ ਜਾਂ ਫਾਇਦਾ ਹੋ ਸਕਦਾ। ਸੋ ਇੱਕ ਹੋਰ ਚੀਜ਼ ਰਾਜਕਰਨ ਦੱਸਦੇ ਆ ਕਿ ਬਹੁਤ ਕਾਲਸ ਜਿਹੜੀਆਂ ਲਾਸਟ ਵੀਕ ਦੇ ਵਿੱਚ ਆਈਆਂ ਹੈਗੀਆਂ ਜਿਹੜਾ ਕਾਰ ਦੀ ਸਮੋਕ ਚੈੱਕ ਪ੍ਰੋਗਰਾਮ ਹੈਗਾ ਉਹਦੇ ਵਾਸਤੇ, ਕਿ ਸਮੋਕ ਚੈੱਕ ਕਦੋਂ ਸ਼ੁਰੂ ਹੋ ਰਹੇ ਆ, ਕਦੋਂ ਕਰਵਾਉਣਾ, ਕਿੱਥੋਂ, ਕਿੱਦਾਂ, ਸਾਰਾ ਕੁਝ ਹੈ ਨਾ। ਸੋ ਜਿਹੜਾ ਕਲੀਨ ਟਰੱਕ ਚੈੱਕ ਪ੍ਰੋਗਰਾਮ ਹੈਗਾ, ਉਹਦੇ ਤਹਿਤ ਜੇ ਤੁਸੀਂ ਟਰੱਕ ਆਪਣਾ ਰਜਿਸਟਰ ਕੀਤਾ ਹੈਗਾ, ਤੁਸੀਂ ਆਪਣੇ ਅਕਾਊਂਟ ਦੇ ਵਿੱਚ ਲੌਗਇਨ ਕਰਕੇ ਚੈੱਕ ਇਨ ਕਰ ਸਕਦੇ ਹੈਗੇ ਆ ਕਿ ਤੁਹਾਡੇ ਟਰੱਕ ਦੀ ਕਦੋਂ ਡਿਊ ਹੈਗੀ ਆ। ਪਰ ਮੇਰੇ ਖਿਆਲ ਦੇ ਵਿੱਚ ਕੱਲ ਰਾਜਕਿਰਨ ਸਾਰਾ ਦਿਨ ਲਾਇਆ ਹੈਗਾ ਕਲੀਨ ਟਰੱਕ ਚੈੱਕ ਦੇ ਵਿੱਚ ਸਾਈਟ ਸਰਚ ਕਰਨ ਦੇ ਵਿੱਚ।
ਠੀਕ ਹੈ।
ਜਿੱਥੇ ਵੀ ਕਿਤੇ ਉਹਨਾਂ ਦੀ ਕੋਈ ਡੇਟਸ ਬਾਰੇ ਕੋਈ ਗੱਲ ਕੀਤੀ ਜਾਂਦੀ ਆ, ਉੱਥੇ ਲਿੰਕ ਹੁੰਦਾ ਸੀਗਾ ਕਿ YouTube ਦਾ ਲਿੰਕ ਹੁੰਦਾ ਸੀਗਾ ਕਿ ਉੱਥੇ ਦੱਸਿਆ ਜਾਂਦਾ ਕਿ ਕਦੋਂ ਕਦੋਂ ਡਿਊ ਹੈਗੇ ਆ, ਕਦੋਂ ਕਦੋਂ ਕਿਸ ਤਰ੍ਹਾਂ ਹੋਣਾ।
ਹੂੰ ਹੂੰ
ਉਹ ਸਾਰੇ ਸਾਰੇ YouTube link ਜਿਹੜੇ ਆ ਜਿਹੜੇ ਕਲੀਨ ਟਰੱਕ ਚੈੱਕ ਦੀ ਸਾਈਟ ਤੋਂ, ਉਹ ਰਿਮੂਵ ਕੀਤੇ ਜਾ ਚੁੱਕੇ ਆ।
ਚੱਕ ਤੇ।
ਉੱਥੇ ਕੋਈ ਵੀ ਐਸਾ ਮਤਲਬ ਕਿ ਜਗ੍ਹਾ ਨਹੀਂ ਹੈਗੀ ਜਿੱਥੇ ਕਿ ਇਹ ਦੱਸਿਆ ਜਾ ਰਿਹਾ ਕਿ ਕਦੋਂ ਸ਼ੁਰੂ ਹੋਣੇ ਆ, ਕਿਸ ਤਰ੍ਹਾਂ ਇਹ ਨੋਟੀਫਾਈ ਹੋਣੇ ਆ ਤੇ ਕਿਸ ਤਰ੍ਹਾਂ ਇਹ ਜਿਹੜਾ ਆ ਪਬਲਿਕ ਨੇ ਇਹਨੂੰ ਫੋਲੋ ਕਰਨਾ ਆ। ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਬਹੁਤ ਇਸ ਵੇਲੇ ਟੈਸਟਰਸ ਜਿਹੜੇ ਆ, ਉਹ ਤੁਸੀਂ ਕਲੀਨ ਟਰੱਕ ਚੈੱਕ ਦੀ ਸਾਈਟ ਤੇ ਜਾ ਕੇ ਆਪਣਾ ਟੈਸਟਰ ਜਿਹੜਾ ਵੈਰੀਫਾਈ ਕਰ ਸਕਦੇ ਆ ਕਿ ਜਿਹਦੇ ਕੋਲ ਤੁਸੀਂ ਟੈਸਟ ਕਰਾਉਣ ਲੱਗੇ ਹੈਗੇ ਆ, ਉਹ ਟੈਸਟਰ ਵੈਰੀਫਾਈਡ ਹੈਗਾ। ਤੁਸੀਂ ਟੈਸਟਰ ਦਾ ਲਾਇਸੈਂਸ ਲੈ ਸਕਦੇ ਆ, ਤੁਸੀਂ ਆਪਣੀ ਟੈਸਟਰ ਦੀ ਮਸ਼ੀਨ ਲੈ ਸਕਦੇ ਹੈਗੇ ਆ, ਉਹ ਵੀ ਉੱਤੇ ਟ੍ਰੇਨਿੰਗ ਅਵੇਲੇਬਲ ਹੈਗੀ ਆ। ਪਰ ਜਿਹੜੇ ਵੀ ਟੈਸਟਰ ਕੋਲੋਂ ਤੁਸੀਂ ਟੈਸਟ ਕਰਵਾਉਣਾ ਹੈਗਾ, ਉਹ ਵੈਰੀਫਾਈਡ ਹੋਣਾ ਚਾਹੀਦਾ। ਤੁਸੀਂ ਸਾਈਟ ਤੇ ਜਾ ਕੇ ਵੈਰੀਫਾਈ ਉਹਨਾਂ ਦਾ ਐਡਰੈਸ ਪਾ ਕੇ, ਉਹਨਾਂ ਦਾ ਨਾਮ ਪਾ ਕੇ ਆਪਣਾ ਉਹਦੀ ਵੈਰੀਫਿਕੇਸ਼ਨ ਕਰ ਸਕਦੇ ਆ। ਪਰ ਅਜੇ ਹਾਲ ਦੀ ਘੜੀ ਕੁਝ ਵੀ ਸਟਾਰਟ ਨਹੀਂ ਹੋਇਆ ਹੈਗਾ। ਸੋ ਜੇ ਤੁਹਾਨੂੰ ਕੋਈ ਕਹਿੰਦਾ ਹੈਗਾ ਸਮੋਕ ਚੈੱਕ ਕਰਾਉਣ ਨੂੰ ਜਾਂ ਕਰਨ ਨੂੰ, ਤੇ ਪਲੀਜ਼ ਥੋੜੀ ਦੇਰ ਰੁਕ ਜਾਓ, ਕਿਉਂਕਿ ਤੁਸੀਂ 90 ਡੇਜ਼ ਦਾ ਟਾਈਮ ਹੈਗਾ ਜਦੋਂ ਤੱਕ ਤੁਸੀਂ ਆਪਣੀ ਜਿਹੜੀ ਆ ਸਮੋਕ ਚੈੱਕ ਦੀ ਉਹ ਦੇਣਾ ਹੈਗਾ। ਸੋ ਜਿੱਦਣ ਤੁਹਾਨੂੰ ਕਾਰਬ ਨੋਟੀਫਾਈ ਕਰਦਾ ਹੈਗਾ, ਕਲੀਨ ਟਰੱਕ ਚੈੱਕ ਨੋਟੀਫਾਈ ਕਰਦਾ ਕਿ ਤੁਹਾਡਾ ਟੈਸਟ ਡਿਊ ਹੈਗਾ, ਜਿੱਦਾਂ ਕਿ ਆਮ ਤੌਰ ਤੇ ਆਪਾਂ ਨੂੰ ਕਾਰਾਂ ਦੇ ਵਿੱਚ ਆਉਂਦਾ ਹੈਗਾ, ਉੱਦਾਂ ਹੀ ਕਰੋ, ਕਿਉਂਕਿ ਅਜੇ ਤੱਕ ਕਾਰਬ ਦੀ ਸਾਈਡ ਦੇ ਉੱਤੇ ਜਾਂ ਕਾਰਬ ਵੱਲੋਂ ਕੋਈ ਵੀ ਖੁੱਲੇ ਦਿਸ਼ਾ ਨਿਰਦੇਸ਼ ਨਹੀਂ ਦਿੱਤੇ ਗਏ ਜਿਨ੍ਹਾਂ ਦੇ ਕਰਕੇ ਕਿ ਆਪਾਂ ਕਹੀਏ ਕਿ ਆਪਾਂ ਕਿੱਦਣ ਉਹਦਾ ਟੈਸਟ ਕਰਵਾ ਸਕਦੇ ਹਾਂ ਜਾਂ ਕਦੋਂ ਕਰਵਾ ਸਕਦੇ ਹਾਂ।
ਜੀ, ਸੋ ਇਹ ਅਕਸਰ ਹੀ ਰਮਨ ਜੀ, ਜਦੋਂ ਡੈਡਲਾਈਨਸ ਆਉਣ ਜਾ ਰਹੀਆਂ ਹੁੰਦੀਆਂ ਨਾ, ਵੀ ਉਦੋਂ ਰੌਲਾ ਜਿਹਾ ਪੈ ਜਾਂਦਾ ਤਰੀਕਾਂ ਨੂੰ ਲੈ ਕੇ ਵੀ ਕਿੱਦਾਂ ਹੋਣਾ, ਕਿਵੇਂ ਹੋਣਾ, ਕੀ ਜਿਹੜਾ ਉਹ ਚੱਲ ਰਿਹਾ। ਸੋ ਜਿੱਦਾਂ ਹੁਣ ਤੁਸੀਂ ਇਹਦਾ ਕਾਰਬ ਦਾ ਦੱਸਤਾ, ਉਹਦਾ ਦੱਸਤਾ।